ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਵਿਸ਼ਾ ਹੈ, ਜਿਹੜੇ ਆਖਦੇ ਹਨ ਧਿਆਨ ਕੁਝ ਨਹੀਂ ਹੁੰਦਾ, ਇਹ ਵੀਡੀਓ, ਇਹ ਵਿਸ਼ਾ ਅੱਜ ਉਹਨਾਂ ਦੇ ਲਈ ਹੈ। ਸੋ ਇਹ ਵਿਸ਼ਾ ਮੈਂ ਕਿਉਂ ਲੈ ਰਿਹਾ ਹਾਂ, ਕਿਸ ਵਜ੍ਹਾ ਦੇ ਕਰਕੇ ਲੈ ਰਿਹਾ ਹਾਂ, ਇਹ ਮੈਂ ਤੁਹਾਨੂੰ ਦੱਸਾਂਗਾ। ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਵਹਿਮ ਆ ਕਿ ਜਿਹੜਾ ਧਿਆਨ ਹੈ, ਸਿਮਰਨ ਹੈ, ਸਮਾਧੀ ਹੈ, ਕੁਝ ਵੀ ਨਹੀਂ ਹੈ, ਇੱਕ ਬਕਵਾਸ ਹੈ, ਪਖੰਡ ਹੈ। ਸੋ ਕੁਝ ਵੀ ਧਿਆਨ ਦੇ ਨਾਲ ਰਿਲੇਟਡ ਕੁਝ ਵੀ ਪਖੰਡ ਨਹੀਂ। Everything in meditation, whole universal is in meditation. ਪੂਰਾ ਬ੍ਰਹਿਮੰਡ ਧਿਆਨ ਦੇ ਵਿੱਚ ਹੈ, ਸਿਮਰਨ ਦੇ ਵਿੱਚ ਹੈ, ਸਮਾਧੀ ਦੇ ਵਿੱਚ ਹੈ। ਸੋ ਜਿਨ੍ਹਾਂ ਦੇ ਮਨ 'ਚ ਇਹ ਵਹਿਮ ਆ ਕਿ ਧਿਆਨ ਕੁਝ ਵੀ ਨਹੀਂ ਹੁੰਦਾ, ਧਿਆਨ ਤੇ ਇੱਕ ਪਖੰਡ ਆ, ਸੋ ਤੁਹਾਨੂੰ ਦੱਸ ਦਈਏ, ਤੁਹਾਡਾ ਮਨ ਹਰ ਵਕਤ ਧਿਆਨ ਦੇ ਵਿੱਚ ਹੈ, ਪਰ ਤੁਸੀਂ ਕਦੇ ਉਸ ਤੇ ਧਿਆਨ ਨਹੀਂ ਦਿੱਤਾ, ਕਿਉਂਕਿ ਧਿਆਨ ਦੇ ਵਿੱਚ ਹੋਣਾ ਇੱਕ ਜਾਗਰਿਤ ਅਵਸਥਾ ਦੀ ਨਿਸ਼ਾਨੀ ਹੈ। ਬਹੁਤੇ ਮਨੁੱਖ ਅੱਜ ਦੇ ਸਮੇਂ ਵਿੱਚ ਮੈਂ ਮੇਰੀ ਹੰਕਾਰ, ਆਪਣੇ ਗਿਆਨ ਦੇ ਹੰਕਾਰ ਵਿੱਚ ਹੀ ਸੁੱਤੇ ਹੋਏ ਹਨ ਵੀ ਮੇਰੇ ਵਰਗਾ ਵੱਡਾ, ਮੇਰੇ ਨਾਲੋਂ ਵੱਧ ਗਿਆਨਵਾਨ, ਮੇਰੇ ਨਾਲੋਂ ਵੱਧ ਸੂਝ ਵਾਲੀ ਸੰਸਾਰ ਵਿੱਚ ਕੋਈ ਨਹੀਂ ਹੈ। ਸੋ ਜਿਸ ਇਨਸਾਨ ਨੂੰ ਕਿਤਾਬਾਂ ਪੜ੍ਹ ਕੇ, ਗ੍ਰੰਥ ਪੜ੍ਹ ਕੇ ਇਹ ਹੰਕਾਰ ਰਹਿੰਦਾ ਮੇਰੇ ਨਾਲੋਂ ਵੱਧ ਗਿਆਨਵਾਨ ਨਹੀਂ ਹੈ ਕੋਈ, ਉਹ ਮੂਰਖ ਹੈ। ਗੁਰਬਾਣੀ ਵੀ ਇਸ ਦਾ ਹਵਾਲਾ ਦਿੰਦੀ ਹੈ, ਸਾਡੇ ਧਰਮ ਸ਼ਾਸਤਰ ਇਸ ਦਾ ਹਵਾਲਾ ਦਿੰਦੇ ਹਨ। ਜੇਕਰ ਮੈਂ ਕਹਾਂ ਕਿ ਮੈਂ ਗਿਆਨ ਪ੍ਰਾਪਤ ਕੀਤਾ, ਮੈਂ ਗ੍ਰੰਥ ਪੜ੍ਹਿਆ, ਮੇਰੇ ਨਾਲੋਂ ਵੱਡਾ ਗਿਆਨੀ ਕੋਈ ਨਹੀਂ ਹੈ, ਇਹ ਮੇਰੀ ਮੂਰਖਤਾ ਹੈ ਕਿ ਗਿਆਨ ਦਾ ਜੋ ਖਜ਼ਾਨਾ ਹੈ ਅਸੀਮ ਹੈ, ਇਹ ਤੋਂ ਵੱਡਾ ਖਜ਼ਾਨਾ ਇਸ ਸੰਸਾਰ ਦੇ ਵਿੱਚ ਕਿਤੇ ਵੀ ਨਹੀਂ ਹੈ। ਗਿਆਨ ਬ੍ਰਹਿਮੰਡ ਦੇ ਵਿੱਚੋਂ ਉਪਜਦਾ ਹੈ, ਗਿਆਨ ਬ੍ਰਹਮ ਦੇ ਅੰਸ਼ ਹੈ, ਬ੍ਰਹਮ ਦੇ ਵਿੱਚੋਂ ਹੀ ਪੈਦਾ ਹੋਇਆ ਹੈ, ਬ੍ਰਹਮ ਨੇ ਹੀ ਇਸ ਨੂੰ ਪੈਦਾ ਕੀਤਾ ਹੈ। ਕਿਉਂਕਿ ਗਿਆਨੀ ਹੋਣਾ ਬਹੁਤੀ ਵੱਡੀ ਗੱਲ ਨਹੀਂ, ਪਰ ਜੇ ਕੋਈ ਆਖੇ ਵੀ ਮੈਂ ਹੀ ਗਿਆਨਵਾਨ ਹਾਂ, ਮੈਂ ਹੀ ਗਿਆਨੀ ਹਾਂ, ਤਾਂ ਇਸ ਤੋਂ ਵੱਡੀ ਮੂਰਖਤਾ ਵੀ ਕੋਈ ਨਹੀਂ ਹੈ। ਇਸ ਸੰਸਾਰ ਦੇ ਵਿੱਚ ਬੜੇ ਬੜੇ ਗਿਆਨੀ ਵਿਗਿਆਨੀ, ਮਹਾਬਲੀ, ਮਹਾਬੁੱਧੀਮਾਨ ਹੋ ਕੇ ਚਲੇ ਗਏ, ਰਾਵਣ ਵਰਗੇ ਮਹਾ ਗਿਆਨੀ ਹੋ ਕੇ ਚਲੇ ਗਏ, ਮਹਾਪੰਡਿਤ ਹੋ ਕੇ ਚਲੇ ਗਏ, ਮਹਾਪੁਰੋਹਿਤ ਹੋ ਕੇ ਚਲੇ ਗਏ, ਪਰ ਉਹਨਾਂ ਨੇ ਹਜੇ ਤੱਕ ਗਿਆਨ ਦੇ ਉਸ ਦਾਇਰੇ ਨੂੰ ਪ੍ਰਾਪਤ ਨਹੀਂ ਕੀਤਾ ਜੋ ਗਿਆਨ ਦਾ ਦਾਇਰਾ ਹੋਣਾ ਚਾਹੀਦਾ ਹੈ। ਗਿਆਨ ਦਾ ਜੋ ਅਸੀਮ ਖਜ਼ਾਨਾ ਹੈ, ਉਹ ਕਿਤੇ ਵੀ ਪ੍ਰਾਪਤ ਨਹੀਂ ਹੁੰਦਾ। ਹੁਣ ਆਪਾਂ ਗੱਲ ਕਰਦੇ ਹਾਂ ਮੈਡੀਟੇਸ਼ਨ ਦੇ ਨਾਲ ਰਿਲੇਟਡ, ਜਿਹੜੇ ਕਹਿੰਦੇ ਮੈਡੀਟੇਸ਼ਨ ਕੁਝ ਵੀ ਨਹੀਂ ਹੈ, ਮੈਡੀਟੇਸ਼ਨ ਝੂਠ ਹੈ। ਇਨਸਾਨ ਦਾ ਜਦੋਂ ਜਨਮ ਹੁੰਦਾ ਹੈ, ਜਨਮ ਤੋਂ ਪਹਿਲਾਂ ਜਦੋਂ ਬੱਚਾ ਆਪਣੀ ਮਾਂ ਦੇ ਗਰਭ ਵਿੱਚ ਹੁੰਦਾ ਹੈ, ਤਾਂ ਉਹ ਬੱਚਾ ਮੈਡੀਟੇਸ਼ਨ ਦੇ ਵਿੱਚ ਹੁੰਦਾ ਹੈ, ਧਿਆਨ ਦੇ ਵਿੱਚ ਹੁੰਦਾ ਹੈ। ਉਹ ਬੱਚਾ ਆਪਣੇ ਸੁਰਤ ਦੇ ਵਿੱਚ ਹੁੰਦਾ ਹੈ, ਉਸ ਨੂੰ ਬਾਹਰੀ ਸੰਸਾਰ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੁੰਦਾ। ਉਹ ਬੱਚਾ ਅਸਲ ਘਰ ਦੇ ਨਾਲ ਜੁੜਿਆ ਹੁੰਦਾ ਹੈ, ਆਪਣੇ ਬ੍ਰਹਮ ਦੇ ਨਾਲ ਜੁੜਿਆ ਹੁੰਦਾ ਹੈ। ਜੇਕਰ ਐਸੇ ਵਿੱਚ ਕਿਸੇ ਨੂੰ ਕੋਈ ਭਰਮ ਹੈ ਕਿ ਮੈਡੀਟੇਸ਼ਨ ਕੁਝ ਨਹੀਂ ਹੁੰਦਾ, ਤੇ ਪੂਰਾ ਬ੍ਰਹਿਮੰਡ ਮੈਡੀਟੇਸ਼ਨ ਦੇ ਵਿੱਚ ਹੈ, ਇੱਕ ਚੁੱਪ ਦੇ ਵਿੱਚ, ਇੱਕ ਸ਼ਾਂਤੀ ਦੇ ਵਿੱਚ ਹੈ, ਇੱਕ ਸ਼ਾਂਤੀ ਦੇ ਵਿੱਚ ਫੈਲ ਰਿਹਾ ਹੈ, ਵਿਚਰ ਰਿਹਾ ਹੈ। ਮੈਡੀਟੇਸ਼ਨ ਤੋਂ ਭਾਵ ਆਪਣੇ ਆਪ ਨੂੰ ਜਾਗਰਿਤ ਕਰਨਾ ਤੇ ਆਪਣੇ ਗਿਆਨ ਦੇ ਫੈਲਾਅ ਨੂੰ ਵਧਾਉਣਾ, ਆਪਣੀ ਸੋਚ ਦੇ ਦਾਇਰੇ ਨੂੰ ਵਧਾਉਣਾ ਜਾਗਰਿਤ ਅਵਸਥਾ ਦੇ ਵਿੱਚ ਆ ਕੇ।
ਕੁਝ ਲੋਕ ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਕਰ ਲੈਂਦੇ ਆ, ਡਿਪਲੋਮੇ ਕਰ ਲੈਂਦੇ, ਬੜੇ ਬੜੇ ਵੱਡੇ ਡਾਕਟਰੇਟਸ ਦੀਆਂ ਡਿਗਰੀਆਂ ਲੈ ਲੈਂਦੇ ਆ। ਉਹਨਾਂ ਨੂੰ ਇੰਜ ਲੱਗਦਾ ਕਿ ਉਹਨੇ ਬਹੁਤ ਵੱਡਾ ਗਿਆਨ ਹਾਸਲ ਕਰ ਲਿਆ, ਪਰ ਉਹ ਸੁੱਤੇ ਰਹਿੰਦੇ ਸਾਰੀ ਉਮਰ। ਉਹਨਾਂ ਨੂੰ ਇਹ ਤੱਕ ਨਹੀਂ ਪਤਾ ਲੱਗਦਾ ਕਿ ਅਸੀਂ ਜਿਸ ਖੋਜ ਦੇ ਵਿੱਚ ਸਾਨੂੰ ਜਾਣਾ ਚਾਹੀਦਾ ਸੀ, ਗਿਆਨ ਦੀ ਜਿਸ ਖੋਜ ਦੇ ਵਿੱਚ ਜਾਣਾ ਚਾਹੀਦਾ ਸੀ, ਉਸ ਖੋਜ ਵਿੱਚ ਅਸੀਂ ਨਹੀਂ ਗਏ। ਉਹ ਖੋਜ ਸਿਰਫ ਤੇ ਸਿਰਫ ਮੈਡੀਟੇਸ਼ਨ ਦੁਆਰਾ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ, ਹਾਸਲ ਕੀਤੀ ਜਾ ਸਕਦੀ ਹੈ। ਮੈਡੀਟੇਸ਼ਨ ਖੋਜ ਦਾ ਇੱਕ ਜ਼ਰੀਆ ਹੈ। ਅੰਤਰਮਨ ਦੀ ਖੋਜ, ਬ੍ਰਹਮ ਦੀ ਖੋਜ, ਅੰਤਰ ਆਤਮਾ ਦੀ ਖੋਜ ਹੈ ਮੈਡੀਟੇਸ਼ਨ। ਅੱਜ ਦਾ ਮਨੁੱਖ ਹੰਕਾਰ, ਚਿੰਤਾ, ਰੋਗ ਦੇ ਵਿੱਚ ਗ੍ਰਸਤ ਹੈ, ਜਿਸ ਦੀ ਵਜ੍ਹਾ ਦੇ ਕਰਕੇ ਮਨੁੱਖ ਦੇ ਵਿੱਚ ਬਿਮਾਰੀਆਂ ਨੇ ਜਨਮ ਲੈ ਲਿਆ। ਕਾਰਨ ਕੀ ਹੈ? ਇੱਕ ਮੈਂ ਨੂੰ ਘੇਰ ਕੇ ਬੈਠ ਗਏ, ਇੱਕ ਮੈਂ ਨੇ ਘੇਰ ਲਿਆ ਹੈ, ਮੇਰੇ ਨਾਲੋਂ ਵੱਡਾ ਕੋਈ ਨਹੀਂ ਹੈ। ਜਦ ਕਿ ਪੂਰਾ ਬ੍ਰਹਿਮੰਡ ਹੀ ਮੈਡੀਟੇਸ਼ਨ ਦੇ ਵਿੱਚ ਹੈ। ਮੈਡੀਟੇਸ਼ਨ ਤੋਂ ਭਾਵ ਆਪਣੀ ਸੁਰਤ ਨੂੰ ਇਕੱਤਰ ਕਰਨਾ, ਜਾਗਰਤ ਅਵਸਥਾ ਦੇ ਵਿੱਚ ਆਉਣਾ, ਆਸੇ-ਪਾਸੇ ਹੁੰਦੀਆਂ ਘਟਨਾਵਾਂ ਦੇ ਪ੍ਰਤੀ ਜਾਗਰਤ ਹੋਣਾ ਹੀ ਮੈਡੀਟੇਸ਼ਨ ਹੈ। ਅੰਦਰ ਹੁੰਦੀਆਂ ਹਲਚਲਾਂ, ਜੋ ਸਾਡੇ ਅੰਦਰ ਹਲਚਲਾਂ ਹੁੰਦੀਆਂ ਹਨ, ਉਹਨਾਂ ਦੇ ਪ੍ਰਤੀ ਜਾਗਰਤ ਹੋਣਾ ਮੈਡੀਟੇਸ਼ਨ ਹੈ। ਜ਼ਰੂਰੀ ਨਹੀਂ ਤੁਸੀਂ ਚੌਕੜਾ ਮਾਰ ਕੇ ਬੈਠੋ ਤਾਂ ਹੀ ਮੈਡੀਟੇਸ਼ਨ ਹੋਵੇਗਾ। ਨੱਚਣਾ ਵੀ ਮੈਡੀਟੇਸ਼ਨ ਹੈ, ਬੋਲਣਾ ਵੀ ਮੈਡੀਟੇਸ਼ਨ ਹੈ, ਹੱਸਣਾ ਵੀ ਮੈਡੀਟੇਸ਼ਨ ਹੈ, ਰੋਣਾ ਵੀ ਮੈਡੀਟੇਸ਼ਨ ਹੈ, ਗਾਉਣਾ ਵੀ ਮੈਡੀਟੇਸ਼ਨ ਹੈ, ਖਾਣਾ ਵੀ ਮੈਡੀਟੇਸ਼ਨ ਹੈ। ਬਸ ਇਹਨਾਂ ਕਿਰਿਆਵਾਂ ਨੂੰ ਜਾਗਰਿਤ ਅਵਸਥਾ ਦੇ ਵਿੱਚ ਜਾ ਕੇ ਕਰ ਲਵੋ, ਤੁਸੀਂ ਬ੍ਰਹਮ ਨੂੰ ਪ੍ਰਾਪਤ ਹੋ ਜਾਵੋਗੇ, ਤੁਸੀਂ ਬ੍ਰਹਮੰਡ ਨੂੰ ਪ੍ਰਾਪਤ ਹੋ ਜਾਵੋਗੇ। ਅਸਲ ਮੈਡੀਟੇਸ਼ਨ ਦੇ ਵਿੱਚ, ਧਿਆਨ ਦੇ ਵਿੱਚ, ਸੁਰਤ ਦੇ ਵਿੱਚ ਪ੍ਰਵੇਸ਼ ਹੋ ਜਾਓਗੇ। ਇਸ ਸੰਸਾਰ ਦੇ ਵਿੱਚ ਹੋਣ ਵਾਲੀ ਕੋਈ ਵੀ ਘਟਨਾ ਸਮਾਧੀ ਤੋਂ ਬਾਹਰ ਨਹੀਂ ਹੈ, ਧਿਆਨ ਤੋਂ ਬਾਹਰ ਨਹੀਂ ਹੈ, ਮੈਡੀਟੇਸ਼ਨ ਤੋਂ ਬਾਹਰ ਨਹੀਂ ਹੈ। ਸਭ ਕੁਝ ਧਿਆਨ ਦੇ ਅਧੀਨ ਹੈ, ਮੈਡੀਟੇਸ਼ਨ ਦੇ ਅਧੀਨ ਹੈ। ਜੇਕਰ ਪੂਰੇ ਬ੍ਰਹਿਮੰਡ ਦੀ ਖੋਜ ਦੀ ਗੱਲ ਕਰੀਏ, ਬ੍ਰਹਿਮੰਡ ਦੇ ਸਿਰਜਣਾ ਦੀ ਗੱਲ ਕਰੀਏ, ਤਾਂ ਬ੍ਰਹਿਮੰਡ ਦੀ ਸਿਰਜਣਾ ਵੀ ਸੁਰਤ ਤੇ ਧਿਆਨ ਤੋਂ ਹੀ ਹੋਈ ਹੈ, ਜੋਤ ਤੋਂ ਹੋਈ ਹੈ, ਸ਼ਬਦ ਤੋਂ ਹੋਈ ਹੈ, ਸਮਾਧੀ ਤੋਂ ਹੋਈ ਹੈ। ਬ੍ਰਹਿਮੰਡ ਦੀ ਸਥਾਪਨਾ, ਬ੍ਰਹਿਮੰਡ ਦੀ ਰਚਨਾ ਬ੍ਰਹਮ ਤੋਂ ਹੋਈ ਹੈ। ਵਿਗਿਆਨ ਹਾਲੇ ਤੱਕ ਕੋਈ ਪੁਖਤਾ ਸਬੂਤ ਨਹੀਂ ਹਾਸਲ ਕਰ ਪਾਇਆ, ਜਤਾ ਨਹੀਂ ਪਾਇਆ ਵੀ ਬ੍ਰਹਿਮੰਡ ਦੀ ਖੋਜ ਹੋਈ ਕਿਵੇਂ ਹੈ। ਪਰ ਸਰ ਆਇਨਸਟਾਈਨ ਕਹਿੰਦੇ ਹਨ, ਇਸ ਸੰਸਾਰ ਦੇ ਵਿੱਚ ਵਾਪਰਨ ਵਾਲੀ ਹਰ ਇੱਕ ਘਟਨਾ, ਪੂਰੇ ਬ੍ਰਹਿਮੰਡ ਦੇ ਵਿੱਚ ਵਾਪਰਨ ਵਾਲੀ ਹਰ ਇੱਕ ਘਟਨਾ ਇੱਕ ਸੋਚ ਦੇ ਨਾਲ ਜੁੜੀ ਹੋਈ ਹੈ। ਇਸ ਸੰਸਾਰ ਦੇ ਵਿੱਚ ਵਾਪਰਨ ਵਾਲੀ ਕੋਈ ਵੀ ਘਟਨਾ ਸੋਚ ਤੋਂ ਬਾਹਰ ਨਹੀਂ ਹੋ ਸਕਦੀ। ਕਿਸੇ ਕੰਮ ਨੂੰ ਕਰਨ ਤੋਂ ਪਹਿਲਾਂ ਉਸ ਦੇ ਪ੍ਰਤੀ ਅਸੀਂ ਸੋਚ ਬਣਾਉਂਦੇ ਹਾਂ। ਇਸ ਬ੍ਰਹਿਮੰਡ ਨੂੰ ਬਣਾਉਣ ਦੇ ਲਈ ਵੀ ਇੱਕ ਸੋਚ ਬਣੀ ਹੋਵੇਗੀ, ਇੱਕ ਧਿਆਨ ਲਗਾਇਆ ਹੋਵੇਗਾ, ਇੱਕ ਸੁਰਤ ਲਗਾਈ ਹੋਵੇਗੀ, ਫਿਰ ਇਹ ਬ੍ਰਹਿਮੰਡ ਹੋਂਦ ਦੇ ਵਿੱਚ ਆਇਆ, ਖੋਜ ਦੇ ਵਿੱਚ ਆਇਆ। ਧਿਆਨ, ਸੁਰਤ ਤੇ ਸੋਚ ਤੋਂ ਬਗੈਰ ਬ੍ਰਹਿਮੰਡ ਸੁਰਤ ਵਿੱਚ, ਖੋਜ ਵਿੱਚ, ਹੋਂਦ ਵਿੱਚ ਨਹੀਂ ਆਉਂਦਾ। ਇਹ ਸਰ ਆਇਨਸਟਾਈਨ ਦੇ ਇਹ ਬੋਲ ਨੇ, ਉਹਨਾਂ ਨੇ ਲਿਖਿਆ ਹੈ ਆਪਣੀ ਕਿਤਾਬ ਦੇ ਵਿੱਚ। ਹਰ ਇੱਕ ਚੀਜ਼ ਦੇ ਪਿੱਛੇ ਜਿਹੜੀ ਰਚਨਾ ਹੁੰਦੀ ਹੈ, ਹਰ ਇੱਕ ਚੀਜ਼ ਦੇ ਜੋ ਉਸਾਰੀ ਹੁੰਦੀ ਹੈ, ਉਹ ਪਹਿਲਾਂ ਉਸ ਨੂੰ ਸੋਚ ਦੇ ਵਿੱਚ ਦੀ ਹੋ ਕੇ ਗੁਜ਼ਰਨਾ ਪੈਂਦਾ ਹੈ। ਉਸ ਦਾ ਢਾਂਚਾ ਪਹਿਲਾਂ ਸੋਚ ਰਾਹੀਂ ਢਾਲਿਆ ਜਾਂਦਾ, ਫਿਰ ਉਹ ਸਿਰਜੀ ਜਾਂਦੀ ਹੈ। ਫਿਰ ਇਹ ਨਹੀਂ ਹੋ ਸਕਦਾ ਕਿ ਬ੍ਰਹਿਮੰਡ ਕਿਸੇ ਨੇ ਨਾ ਬਣਾਇਆ ਹੋਵੇ, ਬ੍ਰਹਿਮੰਡ ਵੀ ਕਿਸੇ ਨੇ ਬਣਾਇਆ ਹੈ। ਸੋ ਗਿਆਨ ਦਾ ਹੰਕਾਰ ਮੂਰਖਤਾ ਹੈ, ਪੈਸੇ ਦਾ ਹੰਕਾਰ ਮੂਰਖਤਾ ਹੈ, ਸਿਹਤ ਦਾ ਹੰਕਾਰ ਮੂਰਖਤਾ ਹੈ, ਕਿਉਂਕਿ ਇਸ ਬ੍ਰਹਿਮੰਡ ਦੇ ਵਿੱਚ ਅਸੀਮ ਸ਼ਕਤੀਆਂ ਹਨ। ਬ੍ਰਹਿਮੰਡ ਬ੍ਰਹਮ ਅਸੀਮ ਹੈ, ਸਭ ਕੁਝ ਮੈਡੀਟੇਸ਼ਨ ਦੇ ਵਿੱਚ ਵਿਚਰ ਰਿਹਾ ਹੈ। ਹਰ ਇੱਕ ਚੀਜ਼ ਇਸ ਸੰਸਾਰ ਦੀ, ਇਸ ਕੁੱਲ ਕਾਇਨਾਤ ਦੀ ਮੈਡੀਟੇਸ਼ਨ ਵਿੱਚ ਹੈ। ਚੰਨ, ਸੂਰਜ, ਤਾਰੇ, ਗਲੈਕਸੀਆਂ, ਪੂਰਾ ਬ੍ਰਹਿਮੰਡ ਮੈਡੀਟੇਸ਼ਨ ਦੇ ਵਿੱਚ ਹੈ। ਸੋ ਮੈਡੀਟੇਸ਼ਨ ਜੇ ਕਿਸੇ ਨੂੰ ਲੱਗਦਾ ਕੁਝ ਵੀ ਨਹੀਂ ਹੈ, ਤੇ ਇੱਕ ਵਾਰੀ ਆਪਣੀ ਸੁਰਤ ਦੇ ਉੱਤੋਂ ਪਰਦਾ ਚੱਕ ਕੇ ਵੇਖੇ, ਆਪਣੇ ਅੰਦਰ ਉਤਰ ਕੇ ਵੇਖੇ, ਮਨੁੱਖ ਨੇ ਹੁਣ ਤੱਕ ਕੀ ਕੀ ਮੂਰਖਤਾਵਾਂ ਕੀਤੀਆਂ ਹਨ ਸੁੱਤਿਆਂ ਹੋਇਆਂ। ਜਦੋਂ ਮਨੁੱਖ ਜਾਗਰਿਤ ਅਵਸਥਾ ਦੇ ਵਿੱਚ ਆਉਂਦਾ ਹੈ, ਸੁਰਤ ਵਿੱਚ ਆਉਂਦਾ ਹੈ, ਮੈਡੀਟੇਸ਼ਨ ਦੇ ਵਿੱਚ ਆਉਂਦਾ ਹੈ, ਉਦੋਂ ਮਨੁੱਖ ਨੂੰ ਆਪਣੇ ਅੰਦਰ ਦੀਆਂ ਕਮੀਆਂ, ਮੂਰਖਤਾਵਾਂ ਦਿਖਾਈ ਦੇਣ ਲੱਗ ਜਾਂਦੀਆਂ ਹਨ। ਕਿਉਂਕਿ ਮੈਡੀਟੇਸ਼ਨ ਸਾਨੂੰ ਮਾਨਸਿਕ ਤੌਰ ਤੇ ਜਾਗਰਿਤ ਕਰਦਾ, ਸਾਨੂੰ ਤੰਦਰੁਸਤ ਕਰਦਾ, ਸਾਡੇ ਅੰਦਰ ਦੀ ਮੈਂ ਨੂੰ, ਹੰਕਾਰ ਨੂੰ ਖਤਮ ਕਰਦਾ। ਅਗਰ ਤੁਹਾਨੂੰ ਲੱਗਦਾ ਵੀ ਮੈਡੀਟੇਸ਼ਨ ਕੁਝ ਵੀ ਨਹੀਂ ਹੈ, ਤੇ ਕੁਝ ਪਲ ਦੇ ਲਈ ਆਪਣੇ ਸਵਾਸਾਂ ਤੇ ਧਿਆਨ ਦੇ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਵੇਗਾ ਮੈਡੀਟੇਸ਼ਨ ਕੀ ਹੈ। ਤੁਸੀਂ ਤੰਦਰੁਸਤੀ ਮਹਿਸੂਸ ਕਰੋਗੇ ਸਵਾਸਾਂ ਦੇ ਵਿੱਚ। ਸੋ ਧਿਆਨ, ਸਮਾਧੀ, ਸਿਮਰਨ ਇਹ ਸਮੇਂ ਦੀ ਜ਼ਰੂਰਤ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਲੋੜ ਪੈਣੀ ਹੈ ਤੁਹਾਨੂੰ। ਕਾਰਨ ਕੀ ਆ? ਕਿਉਂਕਿ ਜਿਸ ਹਾਲਾਤਾਂ ਦੇ ਵਿੱਚ ਮਨੁੱਖ ਹੈ, ਜਿਨ੍ਹਾਂ ਹਾਲਾਤਾਂ ਦੇ ਵਿੱਚ ਮਨੁੱਖ ਦੀ ਚੇਤਨਾ ਵਿਚਰ ਰਹੀ ਹੈ, ਮਨੁੱਖ ਚਿੰਤਾ ਦੇ ਵਿੱਚ ਹੈ, ਰੋਗ ਦੇ ਵਿੱਚ ਹੈ, ਤਾਂ ਮੈਡੀਟੇਸ਼ਨ ਤੋਂ ਬਗੈਰ ਇਸ ਦਾ ਹੱਲ ਨਹੀਂ ਹੈ। ਸੋ ਮੈਡੀਟੇਸ਼ਨ ਬਹੁਤ ਕੁਝ ਹੈ। ਮੈਡੀਟੇਸ਼ਨ ਤੋਂ ਬਗੈਰ ਕੁੱਲ ਕਾਇਨਾਤ ਨਹੀਂ ਚੱਲ ਸਕਦੀ। ਪੂਰਾ ਬ੍ਰਹਿਮੰਡ, ਸਾਡਾ ਮਨ, ਸਾਡੀ ਅੰਤਰ ਆਤਮਾ ਮੈਡੀਟੇਸ਼ਨ ਦੇ ਨਾਲ ਹੀ ਚੱਲਦੀ ਹੈ। ਸੋ ਅੱਜ ਲਈ ਇੰਨਾ ਹੀ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।